ਵਾਹਿਗੁਰੂ ਜੀਓ। ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਸਰੀ 'ਚ ਜਿਹੜਾ ਗੁਰੂ ਘਰ ਆ, ਗੁਰਦੁਆਰਾ ਸਿੰਘ ਸਭਾ ਸਾਹਿਬ ਦੀ ਇਹਦੀ ਸ਼ਾਨਦਾਰ ਇਮਾਰਤ, ਅਤੇ ਇੱਧਰੋਂ ਆਰਟਿਸਟ ਜਰਨੈਲ ਸਿੰਘ ਜੋ ਭਾਵੇਂ ਇਸ ਦੁਨੀਆ 'ਤੇ ਨਹੀਂ ਰਹੇ, ਪਰ ਉਹਨਾਂ ਦੇ ਯਾਦਾਂ, ਉਹਨਾਂ ਬਣਿਆ ਬਣਾਈਆਂ ਪੇਂਟਿੰਗਾਂ ਗੁਰੂ ਸਾਹਿਬਾਨਾਂ ਦੀਆਂ ਉਹ ਇੱਥੇ ਸਜੀਆਂ ਹੋਈਆਂ ਨੇ, ਬਹੁਤ ਵੱਡੇ ਆਕਾਰ 'ਚ ਲੱਗੀਆਂ ਹੋਈਆਂ ਨੇ। ਦਸਵੇਂ ਪਾਤਸ਼ਾਹ ਅਤੇ ਉਹ ਗੁਰੂ ਸਾਹਿਬਾਨਾਂ ਦੇ ਸ਼ਹੀਦੀਆਂ ਦੇ ਜਿਹੜੇ ਇਤਿਹਾਸ ਦੇਖ ਸਕਦੇ ਹੋ ਤੁਸੀਂ। ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਜਿਹੜੀਆਂ ਉਹਨੇ ਪੇਂਟਿੰਗ ਹੱਥੀਂ ਤਿਆਰ ਕੀਤੀ ਸੀ ਅਤੇ ਇੱਥੇ ਲੱਗੀ ਹੋਈ ਹੈ ਦੋਨੇ ਪਾਸੇ ਦੋ ਤਾਂ ਵੱਡੀਆਂ ਤਸਵੀਰਾਂ। ਅਤੇ ਇਹਨੇ ਦਰਬਾਰ ਸਾਹਿਬ ਦੇ ਬਾਹਰ ਲੱਗਿਆ, ਜੋ ਇੱਥੇ ਕੋਈ ਜਾਣਕਾਰੀ ਲੈਣੀ ਹੁੰਦੀ ਉਹ ਬਾਹਰ ਲਿਖ ਕੇ ਲਾ ਦਿੰਦੇ ਆ। ਇੱਥੇ ਉਹ ਸਕੂਲ, ਪੰਜਾਬੀ ਸਕੂਲ ਅਤੇ ਕੀਰਤਨ, ਇੱਥੇ ਬੱਚਿਆਂ ਨੂੰ ਪੰਜਾਬੀ ਲਈ ਗੁਰਬਾਣੀ ਨਾਲ ਜੋੜਨ ਲਈ ਇੱਥੇ ਬਕਾਇਦਾ ਕਲਾਸਾਂ ਲੱਗਦੀਆਂ। ਗੁਰੂ ਘਰਾਂ 'ਚ ਸਕੂਲ ਬਣੇ ਹੋਏ ਨੇ। ਅਤੇ ਇਹਦੇ ਨਾਲ ਹੀ ਹਰੀ ਪੱਗ ਵਾਲੇ ਸਾਡੇ ਮਿੱਤਰ ਨੇ ਅੰਗਰੇਜ਼ ਸਿੰਘ ਦਾਰਾਪੁਰ, ਜਾਣਕਾਰੀ ਲੈ ਰਹੇ ਨੇ। ਇਹਨਾਂ ਨੇ ਬਹੁਤ ਮੈਨੂੰ ਇਹ ਦਰਸ਼ਨ ਕਰਾਉਣ 'ਚ ਸਹਿਯੋਗ ਦਿੱਤਾ, ਇਹਨਾਂ ਦੇ ਕਰਕੇ ਮੈਂ ਇੱਥੇ ਗੁਰੂ ਘਰ ਦੇ ਦਰਸ਼ਨ ਕਰ ਰਿਹਾ। ਦਰਬਾਰ ਸਾਹਿਬ ਸੱਚਖੰਡ ਸ੍ਰੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ ਸੁੰਦਰ ਪਾਲਕੀ 'ਚ, ਕਿਉਂਕਿ ਸੋਮਵਾਰ ਸੀ, ਐਤਵਾਰ ਵਾਲੇ ਦਿਨ ਤਾਂ ਵੈਸੇ ਗੁਰੂ ਘਰਾਂ 'ਚ ਬਹੁਤ ਸੰਗਤਾਂ ਨਤਮਸਤਕ ਹੁੰਦੀਆਂ ਨੇ, ਅਤੇ ਸੋਮਵਾਰ ਵਾਲੇ ਦਿਨ ਜਦੋਂ ਵੀ ਚਲੋ ਜਿਹਦਾ ਵੀ ਟਾਈਮ ਲੱਗਦਾ ਉਸ ਤਰੀਕੇ ਨਾਲ ਇਹ ਦਰਸ਼ਨ ਕਰਕੇ ਆ ਰਹੇ ਨੇ ਮੇਰੇ ਜਿਹੜੇ ਮਿੱਤਰ ਨੇ ਅੰਗਰੇਜ਼ ਸਿੰਘ ਜੀ। ਅਤੇ ਇਹ ਸੁੰਦਰ ਸਤਿਕਾਰ ਦਿੱਤਾ ਸਰੂਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਡਾ ਸਮੁੰਦਰ ਆ ਜਿਹੜੇ ਗੁਰਬਾਣੀ ਦੇ। ਸਾਨੂੰ ਦਸਵੇਂ ਪਾਤਸ਼ਾਹ ਜੀ ਨੇ ਪ੍ਰਗਟ ਗੁਰਾਂ ਕੀ ਦੇਹ। ਸੋ ਇਹ ਸ਼ਬਦ ਗੁਰੂ ਨੂੰ ਮੰਨ ਲਓ ਇੱਕ ਜਿਹੜੀਆਂ ਦਸ ਪਾਤਸ਼ਾਹੀਆਂ ਤੋਂ ਬਾਅਦ ਇਹ ਜਿਹੜੀ ਗੁਰਗੱਦੀ ਥਾਪ ਕੇ ਅਤੇ ਸਾਨੂੰ ਇੱਕ ਦੱਸਿਆ ਸੀ ਵੀ ਇਹਦੇ ਤੋਂ ਤੁਸੀਂ ਸਿੱਖਿਆ ਲੈਣੀ ਹੈ, ਸੇਧ ਲੈਣੀ ਹੈ, ਸਿੱਖਣਾ, ਤਾਂ ਇਹਦੇ ਨਾਲ ਪੜ੍ਹਨ ਦੇ ਨਾਲ ਨਾਲ ਇਹਨੂੰ ਵਾਚਣਾ ਵੀ ਆ, ਇਹਦੀ ਵਿਆਖਿਆ ਵੀ ਕਰਨੀ ਹੈ ਅਤੇ ਨਾਲ ਜ਼ਿੰਦਗੀ ਜਿਉਣੀ ਸਿਖਾਉਂਦਾ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਆ ਜਿਹੜੀ। ਅਤੇ ਇੱਧਰੋਂ ਲੰਗਰ, ਗੁਰੂ ਦਾ ਲੰਗਰ ਅਟੁੱਟ ਵਰਤਦਾ ਹਰ ਸਮੇਂ ਬਣਦਾ। ਇੱਥੇ ਬੀਬੀਆਂ ਪਰਿਵਾਰ, ਆਪਣੇ ਪੰਜਾਬੀ ਪਰਿਵਾਰ ਜਿਹੜੇ ਸੇਵਾ ਕਰਦੇ ਆ, ਇਹ ਪੰਗਤ 'ਚ ਬਹਿ ਕੇ ਲੰਗਰ ਛਕਿਆ ਜਾਂਦਾ। ਇੱਥੇ ਹੋਰ ਵੀ ਆ ਵੀ ਜੇ ਨਹੀਂ ਬੈਠਿਆ ਜਾਂਦਾ ਤਾਂ ਇੱਧਰ ਪਾਸੇ ਮੇਜ਼ ਕੁਰਸੀਆਂ ਵੀ ਲੱਗੀਆਂ, ਖੈਰ ਸਾਈਡ 'ਤੇ ਲੱਗੀਆਂ। ਇਹ ਵੇਖੋ ਲੰਗਰ ਵਰਤਾ ਰਹੇ ਆ ਜਿਹੜੇ ਸਿੰਘ ਗੁਰੂ ਘਰ 'ਚ ਸੇਵਾ ਕਰ ਰਹੇ ਨੇ ਜਿਹੜੇ ਲੰਗਰ ਵਰਤਾਉਣ ਦੀ।
ਬਹੁਤ ਸੁੱਚਮ ਤੇ ਮਰਯਾਦਾ ਰੱਖੀ ਜਾਂਦੀ ਹੈ। ਇਹ ਜਿਹੜੀਆਂ ਆਰਟਿਸਟ ਜਰਨੈਲ ਸਿੰਘ ਦੀਆਂ ਤਸਵੀਰਾਂ ਬਣਾਈਆਂ। ਇੱਧਰੋਂ ਇਹ ਬੰਦਾ ਸਿੰਘ ਬਹਾਦਰ ਜੀ ਦੇ ਜਦੋਂ ਜੰਗ ਹੋਇਆ ਉਦੋਂ ਦੀਆਂ ਤਸਵੀਰਾਂ, ਅਤੇ ਮਾਤਾ ਖੀਵੀ ਜੀ ਲੰਗਰਾਂ ਦੀ ਸੇਵਾ ਕਰ ਰਹੇ ਨੇ, ਜਿਹੜੀ ਇਹ ਤਸਵੀਰ ਹੈ। ਸਿੱਖ ਧਰਮ ਵਿੱਚ ਜਿਹੜਾ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸੁਨੇਹਾ ਦਿੱਤਾ ਗਿਆ ਨਾਨਕ ਪਾਤਸ਼ਾਹ ਨੇ। ਇਹ ਭਾਈ ਕਨ੍ਹਈਆ ਜੀ ਹੈ, ਬਿਨਾਂ ਭੇਦਭਾਵ ਤੋਂ ਜੋ ਮੱਲ੍ਹਮ ਪੱਟੀ ਕਰ ਰਹੇ ਹੁੰਦੇ ਜੰਗ ਦੇ ਮੈਦਾਨ 'ਚ। ਇਹ ਦੇਖੋ, ਇਹ ਦੁਸ਼ਮਣਾਂ ਨੂੰ ਵੀ ਕਹੇ ਅਸੀਂ ਉਹ ਆਪਣੇ ਮਿੱਤਰ ਬਣਾ ਲੈਂਦੇ ਸੀਗੇ ਅਤੇ।